ਆਪਣੇ ਸਾਥੀ ਅਜਮੇਰ ਸਿੰਘ ਦੀ ਘੋੜੀ ਗੁਲਾਬੋ ਇਸ ਦੁਨੀਆ 'ਚ ਨਹੀਂ ਰਹੀ ਦੋਸਤੋ। ਬਹੁਤ ਦੁਖਦਾਈ ਖਬਰ ਹੈ। ਇਹੋ ਜਿਹਾ ਦੁੱਖ ਅਸਹਿਣ ਹੁੰਦਾ, ਸਹਿਆ ਨਹੀਂ ਜਾਂਦਾ। ਅਜਮੇਰ ਸਿੰਘ ਦੀ ਘੋੜੀ ਕੁਝ ਸਮੇਂ ਤੋਂ ਬਿਮਾਰ ਸੀ। ਅਜਮੇਰ ਸਿੰਘ ਦੀ ਮੈਂ ਵੀਡੀਓ ਵੀ ਕੁਝ ਸਮਾਂ ਪਹਿਲਾਂ ਆਪਣੇ ਚੈਨਲ ਤੇ ਕੀਤੀ ਸੀ ਵੀ ਇੱਕ ਆਮ ਪਰਿਵਾਰ ਤੋਂ ਹੀ ਲੜਕਾ ਹੈ, ਛੋਟੇ ਘਰ ਤੋਂ ਲੜਕਾ ਹੈ। ਇਸ ਘੋੜੀ ਤੇ ਉਹ ਵਿਆਹ ਸ਼ਾਦੀਆਂ ਤੇ ਬਰਾਤ ਲਵਾਉਂਦਾ ਸੀ ਤੇ ਆਪਣਾ ਗੁਜ਼ਾਰਾ ਕਰਦਾ ਸੀ। ਜਦੋਂ ਮੈਂ ਵੀਡੀਓ ਬਣਾਈ ਸੀ ਵੀ ਕਹਿੰਦੇ ਜੀ ਗਰੀਬ ਬੰਦਾ ਘੋੜੀ ਨਹੀਂ ਰੱਖ ਸਕਦਾ। ਬਹੁਤ ਸਾਰੇ ਭਰਾਵਾਂ ਨੇ ਉਹ ਵੀਡੀਓ ਦੇਖੀ ਹੈ, ਇਹ ਉਹੀ ਘੋੜੀ ਹੈ ਉਸ ਵੀਡੀਓ ਵਾਲੀ। ਤੇ ਦੇਖੋ ਜੀ ਹਾਲਾਤ, ਅੱਠ ਤੋਂ ਨੌਂ ਮਹੀਨੇ ਦੀ ਗੱਭਣ ਸੀ ਇਹ ਘੋੜੀ। ਕਾਰਨ ਦੱਸਾਂ ਤਾਂ ਕਾਰਨ ਉਹੀ ਹੈ ਕਿ ਸਾਡੇ ਮਾਝੇ ਏਰੀਏ ਦੇ ਵਿੱਚ ਘੋੜੀਆਂ ਦੇ ਡਾਕਟਰ ਦਾ ਨਾ ਹੋਣਾ। ਜਿਹੜੇ ਡਾਕਟਰ ਇੱਥੇ ਆਉਂਦੇ ਨੇ ਬਹੁਤ ਘੱਟ ਆਉਂਦੇ ਨੇ, ਕਦੀ ਕਦਾਈ ਆਉਂਦੇ ਨੇ। ਅਸੀਂ ਬਹੁਤ ਕੋਸ਼ਿਸ਼ ਕੀਤੀ ਇਸ ਘੋੜੀ ਦਾ ਇਲਾਜ ਕਰਾਉਣ ਦੀ, ਬਹੁਤ ਸਾਰੇ ਡਾਕਟਰਾਂ ਤੋਂ ਇਹਦੀਆਂ ਸਲਾਹਾਂ ਲਈਆਂ, ਜਿੱਦਾਂ ਜਿੱਦਾਂ ਕਿਸੇ ਨੇ ਕਿਹਾ ਇਹਦੇ ਟੈਸਟ ਕਰਵਾਏ। ਇਹ ਘੋੜੀ ਬਹੁਤ ਦਿਨਾਂ ਤੋਂ ਘੱਟ ਖਾ ਰਹੀ ਸੀ, ਘੱਟ ਲਿੱਦ ਕਰਦੀ ਸੀ, ਇਹਦੇ ਦਰਦ ਵੀ ਰਹਿੰਦਾ ਸੀ। ਇਹਦੇ ਬਹੁਤ ਤਰ੍ਹਾਂ ਦੇ ਇੰਜੈਕਸ਼ਨ ਡਾਕਟਰਾਂ ਨੂੰ ਪੁੱਛ ਕੇ ਲਾਏ ਗਏ, ਇਲਾਜ ਕੀਤਾ ਗਿਆ, ਟੈਸਟ ਕਰਾਏ ਗਏ, ਪਰ ਕਿਸਮਤ ਹਾਰ ਗਈ, ਇਹ ਨਹੀਂ ਬਚ ਸਕੀ। ਬਹੁਤ ਵੱਡਾ ਘਾਟਾ ਇਸ ਵੀਰ ਨੂੰ ਪੈ ਗਿਆ। ਬਹੁਤ ਪਿਆਰੀ ਘੋੜੀ ਸੀ ਗੁਲਾਬੋ, ਪੇਟ 'ਚ ਬੱਚਾ ਵੀ ਸੀ, ਅੱਠ ਨੌਂ ਮਹੀਨੇ ਦੀ ਗੱਭਣ ਸੀ, ਘੋੜੀ ਨਹੀਂ ਬਚੀ। ਬਹੁਤ ਜ਼ਿਆਦਾ ਦੁੱਖ ਹੈ। ਅਸੀਂ ਵੀ ਜਿੰਨਾ ਹੋ ਸਕਿਆ ਇਹਦੇ ਇਲਾਜ ਕਰਨ ਦੀ ਕੋਸ਼ਿਸ਼ ਕੀਤੀ, ਪਰ ਨਹੀਂ। ਬੇਨਤੀ ਕਰਦਾ ਕਿ ਅੰਮ੍ਰਿਤਸਰ ਏਰੀਏ ਦੇ ਵਿੱਚ ਚੰਗਾ ਘੋੜੀਆਂ ਵਾਲਾ ਡਾਕਟਰ ਹੋਣਾ ਜ਼ਰੂਰੀ ਹੈ, ਲਾਜ਼ਮੀ ਹੈ, ਤਾਂ ਕਿ ਬਾਰ-ਬਾਰ ਇਹੋ ਜਿਹੀਆਂ ਘੋੜੀਆਂ ਨਾ ਮਰਨ।